ਬਾਈ ਜੀ, ਮੈਨੂੰ ਫੋਨ ਤੇ ਤੁਸੀਂ ਦੱਸਿਆ ਸੀਗਾ ਵੀ ਇੱਕ ਐਸੇ ਦੇਸ਼ ਦਾ ਸਟੱਡੀ ਵੀਜ਼ਾ ਲਵਾਵਾਂਗੇ ਜਿੱਥੇ ਨਾ ਤਾਂ ਫੀਸ ਹੋਊਗੀ ਤੇ ਨਾ ਹੋਰ ਖਰਚੇ, ਨਾ ਰਹਿਣ ਦਾ ਖਰਚਾ, ਉਲਟਾ ਤੁਹਾਨੂੰ 50,000 ਰੁਪਇਆ ਪੜ੍ਹਨ ਦਾ ਮਿਲੂਗਾ ਉੱਥੇ।
ਹਾਂਜੀ, ਬਿਲਕੁਲ।
ਸੱਚ ਆ ਜੀ ਇਹ?
ਹਾਂਜੀ।
ਜੈਨੂਅਨ ਫੀਸ ਹੈ।
ਹਾਂਜੀ।
ਸਾਡੇ ਬਾਕੀ ਇੰਸਟੀਚਿਊਟਸ ਤੋਂ ਬਹੁਤ ਘੱਟ ਫੀਸ ਹੈ।
ਲੈ ਮਿੱਤਰੋ, ਗੱਲ ਪੰਜਾਬੀ ਦੇ ਵਿੱਚ ਇਹ ਆ ਵੀ ਆਮ ਬੰਦਾ ਜੇਬ 'ਚ ਓਨੇ ਕੁ ਪੈਸੇ ਪਾ ਕੇ ਤੁਰਿਆ ਫਿਰਦਾ ਹੁੰਦਾ ਜਦੋਂ ਆਪਾਂ ਕਿਸੇ ਵੱਡੇ ਸ਼ਹਿਰ 'ਚ ਜਾਣਾ ਹੁੰਦਾ। ਇੰਨੇ ਕੁ ਫੀਸ ਇਹਨਾਂ ਦੀ ਜਿਹੜੀ ਬਣਦੀ ਆ, ਉਹ ਵੀ ਸਾਰੀ ਆਫਟਰ ਵੀਜ਼ਾ ਬਣਦੀ ਆ, ਪਹਿਲਾਂ ਇਹ 1 ਰੁਪਇਆ ਵੀ ਨਹੀਂ ਲੈਣਗੇ, ਹਨਾ ਜੀ ਮੈਮ? ਸਹੀ ਗੱਲ ਆ ਨਾ ਜੀ ਇਹ?
ਹਾਂਜੀ, ਆਫਟਰ ਵੀਜ਼ਾ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਇੱਕ ਐਸੀ ਵੀਡੀਓ ਲੈ ਆਏ ਜਿਹਦੇ ਵਿੱਚ ਟੌਪ ਦੇ ਦੇਸ਼ ਦੇ ਵਿੱਚ ਸਟੱਡੀ ਵੀਜ਼ਾ ਲੱਗੂਗਾ, ਸਟੱਡੀ ਹੋਊ ਤੁਹਾਡੀ, ਪਰ ਪੈਸਾ ਇੱਕ ਵੀ ਨਹੀਂ ਲੱਗਣਾ, ਬਲਕਿ ਉਲਟਾ ਤੁਹਾਨੂੰ ਪੜ੍ਹਨ ਦੇ ਪੈਸੇ ਮਿਲਣਗੇ ਬਾਈ। ਇੱਧਰਲਾ 45 ਤੋਂ 50 ਹਜ਼ਾਰ ਤੱਕ ਤੁਸੀਂ ਉੱਥੋਂ ਦੀ ਸਰਕਾਰ ਦੇਊ। ਨਾਲੇ ਇੱਕ ਗੱਲ ਹੋਰ ਦੱਸ ਦਿੰਦਾ, ਦੇਸ਼ ਇੰਨਾ ਕੁ ਟੌਪ ਦਾ ਹੈਗਾ ਵੀ 500 ਸਾਲ ਇੰਡੀਆ ਤੋਂ ਅੱਗੇ ਆ। ਪਟਿਆਲਾ ਅਰਬਨ ਅਸਟੇਟ ਫੇਸ 1 ਦੇ ਵਿੱਚ ਖੜੇ ਆ, ਗਲੈਨ ਗਲੋਬਲ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ। ਮੈਡਮ, ਸਤਿ ਸ਼੍ਰੀ ਅਕਾਲ ਜੀ। ਹੈਗੇ ਨੇ ਜੀ ਕੁਲਦੀਪ ਜੀ? ਮਿਲਣਾ ਸੀ ਉਹਨਾਂ ਨੂੰ, ਕਿੱਥੇ ਜੇ ਦਫ਼ਤਰ ਉਹਨਾਂ? ਠੀਕ ਹੈ, thank you. ਆਜੋ ਜੀ, ਗੱਲਬਾਤ ਕਰਦੇ ਹਾਂ ਕੁਲਦੀਪ ਤੇਜਾ ਜੀ ਨਾਲ, ਉਹ ਆਫਿਸ ਦੇ ਵਿੱਚ ਮੌਜੂਦ ਨੇ। ਮੈਡਮ ਕਹਿੰਦੇ ਅੱਜ ਤੁਹਾਨੂੰ ਸਵਾਦ ਆ ਜਾਊਗਾ ਇਸ ਵੀਡੀਓ ਦਾ। ਤੇ ਐਡਰੈਸ ਇੱਕ ਵਾਰੀ ਮੈਂ ਫੇਰ ਦੱਸਦਾ, ਫੇਸ 1 ਅਰਬਨ ਅਸਟੇਟ ਪਟਿਆਲਾ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਭਾਜੀ।
ਸਿਹਤਾਂ ਠੀਕ ਨੇ ਜੀ?
ਗੁੱਡ ਗੁੱਡ ਭਾਜੀ।
ਬਾਈ ਜੀ, ਮੈਨੂੰ ਫੋਨ ਤੇ ਤੁਸੀਂ ਦੱਸਿਆ ਸੀਗਾ ਵੀ ਇੱਕ ਐਸੇ ਦੇਸ਼ ਦਾ ਸਟੱਡੀ ਵੀਜ਼ਾ ਲਵਾਵਾਂਗੇ ਜਿੱਥੇ ਨਾ ਤਾਂ ਫੀਸ ਹੋਊਗੀ ਤੇ ਨਾ ਹੋਰ ਖਰਚੇ, ਨਾ ਰਹਿਣ ਦਾ ਖਰਚਾ, ਉਲਟਾ ਤੁਹਾਨੂੰ 50,000 ਰੁਪਇਆ ਪੜ੍ਹਨ ਦਾ ਮਿਲੂਗਾ ਉੱਥੇ।
ਹਾਂਜੀ, ਬਿਲਕੁਲ।
ਸੱਚ ਆ ਜੀ ਇਹ?
ਹਾਂਜੀ, ਬਿਲਕੁਲ।
ਕੀ ਕਾਰਨ ਆ ਜੀ ਇਹ ਉਸ ਦੇਸ਼ ਦਾ ਜੀ?
ਕਾਰਨ ਭਾਜੀ, ਬਹੁਤ ਸਾਰੇ ਕੰਟਰੀ ਨੇ ਜਿਨ੍ਹਾਂ ਨੇ ਆਪਣੀਆਂ ਯੂਨੀਵਰਸਿਟੀਆਂ ਦੀ ਜਿਹੜੀ ਰੈਂਕਿੰਗ ਆ ਵਰਲਡ ਵਾਈਜ਼ ਉੱਪਰ ਕਰਨੀ ਹੁੰਦੀ ਹੈਗੀ।
ਹਾਂਜੀ।
ਤੇ ਉਹ ਜਿਹੜੀ ਰੈਂਕਿੰਗ ਆ, ਉਹ ਜਿਵੇਂ ਜਿਵੇਂ ਬਾਹਰਲੇ ਕੰਟਰੀਆਂ ਦੇ ਲੋਕ ਪੜ੍ਹਨ ਜਾਂਦੇ ਨੇਗੇ, ਉਹਦੇ ਹਿਸਾਬ ਨਾਲ ਉਹਨਾਂ ਦੀ ਰੈਂਕਿੰਗ ਦੇ ਵਿੱਚ ਵਾਧਾ ਹੁੰਦਾ ਜਾਂਦਾ।
ਠੀਕ ਹੈ ਜੀ।
ਇਸ ਕਰਕੇ ਜਿਹੜੇ ਵੀ ਬੱਚੇ ਬੈਚਲਰ ਡਿਗਰੀ ਦੇ ਵਿੱਚ, ਮਾਸਟਰ ਡਿਗਰੀ ਦੇ ਵਿੱਚ ਜਾਣਗੇ, ਤਾਂ ਉਹਨਾਂ ਨੂੰ ਅਸੀਂ ਫੁੱਲ ਸਕਾਲਰਸ਼ਿਪ ਪ੍ਰੋਵਾਈਡ ਕਰਾਵਾਂਗੇ।
ਠੀਕ ਹੈ ਜੀ।
ਕੋਈ ਵੀ ਉਹਨਾਂ ਨੇ ਫੀਸ ਪੇ ਨਹੀਂ ਕਰਨੀ, ਜ਼ੀਰੋ ਫੀਸ।
ਅੱਛਾ ਜੀ।
ਜਿੰਨਾ ਟਾਈਮ ਵੀ ਉਹ ਪੜ੍ਹਨਗੇ।
ਇਹਦੇ ਵਿੱਚ ਫਿਰ ਕੋਈ ਐਦਾਂ ਦੀ ਵੀ ਸ਼ਰਤ ਹੋਊ ਵੀ ਇੰਨੇ ਨੰਬਰ, ਇੰਨੇ ਪਰਸੈਂਟ ਨੰਬਰ ਵੀ 90, 95, 96 ਚਾਹੀਦੇ ਨੇ?
ਉਹਦੇ ਵਿੱਚ ਭਾਜੀ 50% ਮਾਰਕਸ ਚਾਹੀਦੇ ਨੇ ਉਹਨਾਂ ਦੇ।
ਬਸ ਜੀ?
ਹਾਂਜੀ, ਤੇ 5.5 ਬੈਂਡ ਸਕੋਰ ਚਾਹੀਦਾ ਉਹਨਾਂ ਦਾ ਆਈਲੈਟਸ ਜਾਂ ਪੀਟੀਈ ਦੇ ਇਕੁਇਵਲੈਂਟ ਜਾਂ ਕਿਸੇ ਵੀ ਲੈਂਗੁਏਜ ਟੈਸਟ ਦੇ ਵਿੱਚ ਚਾਹੀਦਾ।
ਸਿਰਫ ਜੀ? ਫਿਰ ਤਾਂ ਕੋਈ ਐ ਡਿਗਰੀ ਡਿਪਲੋਮੇ ਵਾਲੇ ਹੀ ਜਾਣਗੇ ਜੀ, ਪਲੱਸ 2 ਵਾਲੇ ਤਾਂ ਨਹੀਂ?
ਡਿਗਰੀ ਨਹੀਂ, ਪਲੱਸ 2 ਵਾਲਾ ਬੱਚਾ ਡਿਗਰੀ ਦੇ ਵਿੱਚ ਜਾਊਗਾ ਜੀ।
ਅੱਛਾ, ਪਲੱਸ 2 ਕਰਕੇ ਜਾਊਗਾ ਜੀ?
ਹਾਂਜੀ।
ਮੈਂ ਕਿਹਾ ਕਿਤੇ ਇੱਥੋਂ ਡਿਗਰੀ ਡਿਪਲੋਮੇ ਵਾਲੀ ਸਾਦੇ ਨੇ ਉਹ।
ਨਹੀਂ, ਗ੍ਰੈਜੂਏਸ਼ਨ ਵਾਲਾ ਬੱਚਾ ਮਾਸਟਰ ਡਿਗਰੀ ਦੇ ਵਿੱਚ ਜਾਊਗਾ।
ਅੱਛਾ ਜੀ।
ਹਾਂਜੀ।
ਫਿਰ ਤਾਂ
ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਦੇਣਾ ਜੀ।
ਠੀਕ ਹੈ ਜੀ। ਦਲਜੀਤ ਜੀ।